ਪਿਛਲੇ ਦਿਨੀਂ ਬਾਘੇ ਪੁਰਾਣੇ ਦੇ ਪਿੰਡ ਮਾੜੀ ਮੁਸਤਫਾ, ਰਾਜਿਆਣਾ ਤੇ ਸ਼ਹਿਰ ਦੇ ਵਿੱਚ ਫਾਇਰਿੰਗ ਦੀਆਂ ਜਿਹੜੀਆਂ ਵਾਰਦਾਤਾਂ ਹੋਈ ਸੀਗੀਆਂ, ਜਿਹਦਾ ਮਕਸਦ ਲੋਕਾਂ ਨੂੰ ਡਰਾ ਕੇ ਉਹਨਾਂ ਤੋਂ ਫਿਰੌਤੀ ਮੰਗਣ ਦਾ ਸੀ, ਉਹ ਸਾਰੀ ਜਿਹੜੀ ਵਾਰਦਾਤਾਂ ਨੇ ਉਹਨੂੰ ਮੋਗਾ ਪੁਲਿਸ ਦੀ ਜਿਹੜੀ ਡਿਫਰੈਂਟ ਟੀਮਾਂ ਨੇ ਉਹ ਟਰੇਸ ਕਰਦੀ ਪਈ ਸੀ। ਐਸਪੀਡੀ ਸਾਹਿਬ, D S P D, D S P Bagha Purana, S H O Bagha Purana incharge C I A ਤੇ ਹੋਰ ਵੀ ਸਾਡੀ ਡਿਫਰੈਂਟ ਟੀਮਸ ਜਿਹੜੀ ਹੈ ਉਹ ਇਸ ਪੂਰੇ ਜਿਹੜੇ ਵਾਰਦਾਤ ਹੈ ਇਹਨਾਂ ਨੂੰ ਟਰੇਸ ਕਰਨ ਲਈ ਲੱਗੀ ਹੋਈ ਸੀ। ਤੇ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਐਸਐਚਓ ਬਾਘਾ ਪੁਰਾਣਾ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਕਿ ਉਹਨਾਂ ਦੇ ਵਿੱਚੋਂ ਹੀ ਇੱਕ ਦੋਸ਼ੀ ਇੱਥੇ ਇਸ ਰਸਤੇ ਦੇ ਵਿੱਚ ਕਿਤੇ ਹੀ ਲੁਕਿਆ ਹੋਇਆ ਹੈ ਤੇ ਹੋਰ ਹੁਣ ਸ਼ਾਮ ਨੂੰ ਵਾਰਦਾਤ ਕਰਨ ਦੀ ਫਿਰਾਕ 'ਚ ਹੈਗਾ, ਸ਼ੱਕੀ ਹਾਲਤ ਦੇ ਵਿੱਚ ਹੈ, ਉਹਦੇ ਕੋਲ ਅਸਲਾ ਵੀ ਹੈ। ਉਹ ਸਾਰੀ ਇਨਫੋਰਮੇਸ਼ਨ ਸਾਡੀ ਪੁਲਿਸ ਟੀਮ ਨੂੰ ਮਿਲੀ ਸੀ। ਇਨਫੋਰਮੇਸ਼ਨ ਮਿਲਦੇ ਹੀ ਨਾਲ ਦੀ ਨਾਲ ਸਾਡੇ ਐਸਐਚਓ ਧਰਮ ਅ, ਬਾਘਾ ਪੁਰਾਣਾ, ਸੀਆਈਏ ਦੀ ਟੀਮ, ਸਾਰੇ ਸੀਨੀਅਰ ਆਫੀਸਰਸ ਮੌਕੇ ਤੇ ਪਹੁੰਚ ਗਏ। ਇਸ ਇਲਾਕੇ ਦੀ ਘੇਰਾਬੰਦੀ ਕੀਤੀ ਗਈ। ਉੱਥੇ ਜਦੋਂ ਦੋਸ਼ੀ ਦੀ ਪਛਾਣ ਹੋ ਗਈ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਉਹਨੇ ਅੰਧੇਰੇ ਦਾ ਫਾਇਦਾ ਉਠਾਉਂਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤੇ। ਜਵਾਬੀ ਕਾਰਵਾਈ ਦੇ ਵਿੱਚ ਐਸਐਚਓ ਬਾਘਾ ਪੁਰਾਣਾ ਦੀ ਟੀਮ ਵੱਲੋਂ ਜਦੋਂ ਫਾਇਰ ਕੀਤਾ ਗਿਆ, ਉਹ ਇੱਕ ਫਾਇਰ ਉਹਦੀ ਖੱਬੀ ਲੱਤ ਤੇ ਲੱਗਿਆ ਹੈ ਤੇ ਉਹਨੂੰ ਗਨ ਸ਼ਾਟ ਇੰਜਰੀ ਹੋਈ ਹੈ ਲੈਗ ਦੇ ਵਿੱਚ, ਲੈਫਟ ਲੈਗ ਦੇ ਵਿੱਚ। ਉਹਨੂੰ ਜ਼ਖਮੀ ਹਾਲਤ ਦੇ ਵਿੱਚ ਹਸਪੀਟਲ ਪਹੁੰਚਾਇਆ ਗਿਆ ਹੈ। ਇਹਨੂੰ ਭੱਜਣ ਨਹੀਂ ਦਿੱਤਾ ਤੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕੀਤਾ ਉਹ ਇਹਦੀ ਲੈਗ 'ਚ ਲੱਗਿਆ ਹੈ।